ਉਹਨੇ ਬਾਬੇ ਨੇ ਵੀ ਕਿਤੇ ਲਾਈਟਲੀ ਲੈ ਲਿਆ। ਉਹ ਬਾਬਾ ਮਿੰਟ ਕੁ ਬਾਅਦ ਕਹਿ ਦੇਵੇ, ਥੱਲੇ ਆ, ਥੱਲੇ ਆ। ਮੈਂ ਮੂੰਹ ਪਰੇ ਨੂੰ ਕਰਕੇ ਗਾਈ ਜਾਂਦਾ, ਤੇਰੇ ਟਿੱਲੇ ਤੋਂ ਓ। ਉਹ ਕਹਿੰਦਾ, ਤੇਰਾ ਉਸਤਾਦ ਕੌਣ ਆ ਓਏ? Jaswinder Brar ਜੀ, ਸਾਡੇ ਲੇਡੀਜ਼ ਜਿਹੜੇ ਗਾਉਂਦੇ ਬਠਿੰਡੇ ਵਾਲੀ ਸਾਈਡ ਤੋਂ।
ਜੀ ਬਿਲਕੁਲ ਬਿਲਕੁਲ।
ਯਕੀਨ ਕਰਿਓ, 12 ਘੰਟੇ ਵੇਟ ਕੀਤੀ। ਵਿੱਚ ਵੀ ਮਾਣਕ ਸਾਹਿਬ ਆ ਗਏ। ਮੈਂ ਕਿਹਾ, ਗੱਲ ਸੁਣ ਬਾਬਾ, ਕਿਤੇ ਪਿੱਛੇ ਖੜੇ ਸੁਣਦੇ ਸੀ ਤੇ ਉਹਨਾਂ ਨੇ ਆ ਕੇ ਨਾ ਪਹਿਲਾਂ ਤਾਂ ਮਾਈਕ ਦੇ ਵਿੱਚ, ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰੌਣੀਆਂ ਥੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਨੀ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੈਂ ਆ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ।
ਆਪਣੇ ਲਾਈਫ ਦੇ ਦੌਰਾਨ ਦੀਆਂ ਕੁਝ ਗੱਲਾਂ ਬਾਤਾਂ ਜਿਹੜੀਆਂ ਸ਼ੁਰੂਆਤੀ ਦੌਰ ਦੀਆਂ ਵੀ ਤੇ ਅੱਜ ਦੇ ਦੌਰ ਦੇ ਵਿੱਚ ਜਦੋਂ ਕੰਪੈਰੀਜ਼ਨ ਕਰਕੇ ਦੇਖਦੇ ਹੋ ਕਿ ਯਾਰ ਉਹ ਦੌਰ ਦੇ ਵਿੱਚ ਜਦੋਂ ਮੈਂ ਗਾਣਾ ਸ਼ੁਰੂ ਕਰਿਆ ਹੈ ਨਾ, ਤੇ ਉਸ ਤੋਂ ਬਾਅਦ ਚੇਂਜ ਲਿਆਂਦੇ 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 ਅੱਜ ਕਿੰਨਾ ਚੇਂਜ ਆ ਗਿਆ।
ਪਹਿਲਾਂ ਤਾਂ ਇੱਕ ਹਾਸੇ ਦੀ ਗੱਲ ਦੱਸਦਾ। ਮੈਂ ਪਿੰਡ ਆਧੀ ਆ ਜਲੰਧਰ ਜ਼ਿਲ੍ਹੇ ਦੇ ਵਿੱਚ, ਆਧੀ ਪਿੰਡ ਅਖਾੜਾ, ਤੇ ਮੈਂ ਤਿਆਰ ਹੋ ਕੇ ਖੜਾ, ਉਧਰੋਂ ਸਾਜ਼ ਵਜਾਉਣ ਦੀ ਵਾਰੀ ਆਈ ਤੇ ਮੁੰਡਾ ਮਿਊਜ਼ੀਸ਼ੀਅਨ ਮੇਰੇ ਨਾਲ ਜਾਂਦਾ ਜਾਨਾ ਰਮਜ਼ਾਨ ਅਲੀ, ਤੇ ਸੋਮਾ ਸਟੇਜ ਸੈਕਟਰੀ ਸੀ ਉਦੋਂ, ਉਹ ਆ ਗਿਆ ਮੇਰੇ ਕੋਲ।
ਹਾਂਜੀ।
ਮੈਨੂੰ ਆ ਕੇ ਕਹਿੰਦਾ, ਭਾਜੀ ਸਾਊਂਡ ਬਹੁਤ ਮਾੜੀ ਆ।
ਜੀ।
ਮੈਂ ਕਿਹਾ, ਚਲੋ ਯਾਰ ਚੱਲੀਏ। ਕਹਿੰਦੇ, ਭਾਜੀ ਕਿੱਥੇ ਚੱਲੀਏ, ਗਾਉਣਾ ਨਹੀਂ? ਉਹ ਮੈਂ ਕਿਹਾ, ਪੇ ਦੇ ਪੁੱਤੋ, ਵੀ ਜੇ ਸਾਊਂਡ ਮਾੜੀ ਆ ਵੀ ਹੁਣ ਕੋਈ ਚਾਰਾ ਹੈ ਨਹੀਂ, ਉਧਰੋਂ ਟਿਊਨ ਵੱਜ ਰਹੀ, ਉਧਰੋਂ ਮੈਂ ਸਟੇਜ ਦੇ ਉੱਤੇ ਜਾਣਾ, ਤੁਸੀਂ ਮੈਨੂੰ ਹੌਸਲਾ ਦੇਣ ਦੀ ਬਜਾਏ ਮੇਰਾ ਢਾਉਣ ਆਏ ਆ। ਕਹਿੰਦੇ, ਭਾਜੀ ਸੱਚੀ ਬਹੁਤ ਮਾੜੀ ਆ। ਮੈਂ ਕਿਹਾ ਵੀ ਤੁਸੀਂ ਕਿੰਨੇ ਬੰਦੇ ਆ? ਕਹਿੰਦਾ, ਅਸੀਂ 6-7 ਜਣੇ ਆ। ਮੈਂ ਕਿਹਾ, ਤੁਸੀਂ 7 ਜਣੇ ਦੁੱਗਣਾ ਜ਼ੋਰ ਲਾਓ ਤੇ ਮੈਂ ਇਕੱਲਾ ਹੀ ਮੈਂ ਦੁੱਗਣਾ। ਮੈਂ ਕਿਹਾ, ਆਪਾਂ ਅੱਗੇ ਪਹਿਲੇ ਕਾਲੇ ਤੋਂ ਸ਼ੁਰੂ ਕਰਦੇ, ਮੈਂ ਕਿਹਾ ਅੱਜ ਦੂਜੇ ਕਾਲੇ ਤੋਂ ਸਟੇਜ ਸਟਾਰਟ ਕਰ ਲਓ, ਜੋ ਉਹ ਦੇਖੀ ਜੂ।
2 ਘੰਟੇ ਸਟੇਜ ਚੱਲੀ, ਇੰਨਾ ਪਿਆਰ ਮਿਲਿਆ, ਗੱਲ ਛੱਡ ਦਿਓ। Jaswinder Brar ਜੀ ਸਾਡੇ ਲੇਡੀਜ਼ ਜਿਹੜੇ ਗਾਉਂਦੇ ਬਠਿੰਡੇ ਵਾਲੀ ਸਾਈਡ ਤੋਂ, ਬੜੇ ਨਾਮਵਰ ਆ, ਤੇ ਉਹ ਕਿਤੇ ਪਿੱਛੇ ਖੜੇ ਸੁਣਦੇ ਸੀ ਤੇ ਉਹਨਾਂ ਨੇ ਆ ਕੇ ਨਾ ਪਹਿਲਾਂ ਤਾਂ ਮਾਈਕ ਦੇ ਵਿੱਚ ਤਾਰੀਫ ਕੀਤੀ ਰੱਜ ਕੇ।
ਜੀ ਬਿਲਕੁਲ ਬਿਲਕੁਲ, ਨਾਮਵਰ ਨੇ।
ਉਹਨਾਂ ਕੋਲ ਸੀਡੀ ਅੱਜ ਵੀ ਪਈ ਆ, ਮੈਂ ਕੋਈ ਆਪਦੇ ਪੱਲਿਓਂ ਨਹੀਂ ਗੱਲ ਕਰਦਾ। ਕਹਿੰਦੇ ਕਿਹੜਾ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਇਸ ਸੁਰ ਦੇ ਉੱਤੇ ਗਾ ਰਿਹਾ ਔਰ ਕਮਾਲ ਕਰਤੀ ਮੁੰਡੇ ਨੇ। ਕਹਿੰਦੀ ਮੈਂ ਤਾਂ ਧੁਰ ਅੰਦਰ ਤੱਕ ਹਿੱਲ ਗਈ ਸੁਣ ਕੇ।
ਹੂੰ।
ਉਸ ਤੋਂ ਬਾਅਦ ਜਦੋਂ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤਾਂ ਉਹ ਹੁਣ ਆਵਾਜ਼ ਹੀ ਨਾ ਨਿਕਲੇ, ਕੋਈ ਸਾਊਂਡ ਸੱਚੀ ਮੁੱਚੀ ਬਿਲਕੁਲ ਪਤਾ ਨਹੀਂ ਕਿੱਥੋਂ ਫੜ ਕੇ ਲਿਆ ਕੇ ਲਾਤੀ ਉਹਨਾਂ ਨੇ, ਬਾਹਲੀ ਮਾੜੀ ਸਾਊਂਡ ਸੀ।
ਜੀ ਜੀ ਜੀ।
ਤੇ ਉਹ ਕਹਿੰਦੀ ਵੀ ਇਹਨੂੰ ਸਾਊਂਡ ਸਹੀ ਨਹੀਂ ਗੀ। ਥੱਲਿਓਂ ਇੱਕ ਬਜ਼ੁਰਗ ਉੱਠ ਕੇ ਬੋਲਿਆ, ਕਹਿੰਦਾ ਉਹ ਜਿਹੜਾ ਪਹਿਲਾਂ ਗਾਉਂਦਾ ਉਹ ਵੀ ਇੱਥੇ ਹੀ ਗਾਉਂਦਾ ਸੀ। ਕਹਿੰਦੀ ਉਹ ਇਦਾਂ ਦੇ ਹੀ ਗਾ ਸਕਦੇ, ਇਦਾਂ ਦੀਆਂ ਸਾਊਂਡਾਂ ਤੇ ਮੇਰੇ ਵੱਸ ਦਾ ਰੋਗ ਨਹੀਂ, ਪਰ ਮੈਂ ਕੋਸ਼ਿਸ਼ ਤਾਂ ਕਰਦੀ ਹਾਂ, ਪਰ ਉਹੀ ਔਖਾ ਸੀਗਾ।
ਹਾਂ।
ਮਤਲਬ ਇੱਕ ਲਾਈਵ ਸ਼ੋਅ ਸੀਗਾ ਆਪਣੇ ਟਾਂਡੇ ਸਾਈਡ ਦੇ ਉੱਤੇ, ਮੁਕੇਰੀਆਂ ਸਾਈਡ ਦੇ ਉੱਤੇ, ਤੇ ਉੱਥੇ ਨਾ ਇੱਕ ਤਾਂ ਆਪਾਂ ਪਹਿਲਾਂ ਸ਼ੁਰੂ 'ਚ ਗੱਲ ਕੀਤੀ ਵੀ ਮੈਂ ਨਾਨਾ ਬਣ ਗਿਆ, ਤੇ ਉਹਨੇ ਬਾਬੇ ਨੇ ਵੀ ਕਿਤੇ ਲਾਈਟਲੀ ਲੈ ਲਿਆ, ਜਵਾਕ ਸਮਝ ਲਿਆ ਉਹਨੇ।
ਅੱਛਾ ਜੀ। ਹਾਂ। ਅੱਛਾ।
ਤੇ ਉਹ ਜੀ ਬਾਬਾ ਸਟੇਜ ਦੇ ਉੱਤੇ ਮੇਰੀ ਪੱਟੀ ਨਾ ਵੱਜਣ ਦੇਵੇ। ਸਟੇਜ ਸੈਕਟਰੀ ਰਾਹੁਲ ਲਹਿਰੀ ਸਾਹਿਬ ਮੇਰੇ ਨਾਲ ਅੱਜ ਵੀ ਆਏ ਹੋਏ ਆ ਤੇ ਉਹ ਹਮੇਸ਼ਾ ਹੀ ਨਾਲ ਹੁੰਦੇ, ਇੰਗਲੈਂਡ ਦੇ ਟੂਰਾਂ ਤੇ ਵੀ ਮੇਰੇ ਨਾਲ ਹੁੰਦੇ ਆ, ਕਿ ਇੰਗਲੈਂਡ ਦੇ ਸ਼ੋਅ ਦੀ ਵੀ ਮੈਂ ਇੱਕ ਗੱਲ ਸਾਂਝੀ ਕਰੂੰਗਾ।
ਜੀ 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 ਜੀ।
ਉਹ ਬਾਬਾ ਮਿੰਟ ਕੁ ਬਾਅਦ ਕਹਿ ਦੇਵੇ ਥੱਲੇ ਆ ਥੱਲੇ ਆ, ਮੈਂ ਮੂੰਹ ਪਰੇ ਨੂੰ ਕਰਕੇ ਗਾਈ ਜਾਂਦਾ, ਤੇਰੇ ਟਿੱਲੇ ਤੋਂ ਓ ਸੂਰਤ ਦੀ ਆ ਹੀਰ ਦੀ। ਉਹ ਫੇਰ ਬਾਬਾ ਪੱਟੀ ਨਾ ਵੱਜਣ ਦੇਵੇ ਸਾਡੀ।
ਹਾਂ।
ਮੈਨੂੰ ਭਾਜੀ ਹੁਣੀ ਕਹਿੰਦੇ ਯਾਰ ਜਾਇਆ, ਕਈ ਵਾਰੀ ਉਹਨਾਂ ਨੇ ਆਸ਼ੀਰਵਾਦ ਹੀ ਦੇਣਾ ਹੁੰਦਾ। ਮੈਂ ਕਿਹਾ ਵੀ ਇਹਨੇ ਆਸ਼ੀਰਵਾਦ ਨਹੀਂ ਦੇਣਾ, ਇਹ ਕੋਈ ਕੜੱਤਣ ਬਣ ਚ ਬੜਾਈ ਬੈਠਾ, ਇਹਨੇ ਕੋਈ ਨਾ ਕੋਈ ਪੁੱਠੀ ਗੱਲ ਕਰਨੀ ਆ।
ਇਹਨੇ ਖਾਰਜੀ ਕੱਢਣੀ ਹੈ ਕੋਈ।
ਉਹੀ ਗੱਲ ਹੋਈ, ਮੈਂ ਥੱਲੇ ਚਲ ਗਿਆ। ਮੈਂ ਕਿਹਾ ਹਾਂਜੀ ਬਾਬਾ ਜੀ। ਬਹੁਤੇ ਕਲਾਕਾਰ ਨਾ ਇਹ ਤਾਂ ਪੈਰਾਂ ਜਿਹਾਂ 'ਚ ਬਹਿ ਜਾਂਦੇ, ਉਹ ਫਿਰ ਸਿੱਟੀ ਜਾਂਦੇ ਉੱਤੇ ਨੋਟ ਜਾਏ।
ਹਾਂਜੀ।
ਉਹ ਮਤਲਬ ਮੈਨੂੰ ਲੱਗਦਾ ਵੀ ਗਾਇਕੀ ਦੀ ਵੀ ਤੁਸੀਂ ਨਾ ਜੇ ਕਲਾਕਾਰ 'ਚ ਜਾਨ ਆ, ਕਲਾਕਾਰ 'ਚ ਦਮ ਆ, ਸਟੇਜ ਦੇ ਉੱਤੇ ਆ ਕੇ ਬਾਬੇ ਪੈਸੇ ਸਿੱਟਣ, ਜਿਹੜਾ ਵੀ ਮਰਜ਼ੀ ਹੋਵੇ ਭਾਵੇਂ, ਕਿਉਂਕਿ ਸਾਡਾ ਵੀ ਇੱਕ ਮੁਕਾਮ ਆ, ਅਸੀਂ ਵੀ ਕੁਛ ਨਾ ਕੁਛ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ।
ਜੀ ਜੀ ਜੀ। ਜੀ ਜੀ ਜੀ।
ਉਹ ਜਦੋਂ ਮੈਂ ਗਿਆ ਉਹਦੇ ਕੋਲ ਤਾਂ ਉਹ ਕਹਿੰਦਾ ਤੇਰਾ ਉਸਤਾਦ ਕੌਣ ਆ ਓਏ? ਓਏ ਜਦੋਂ ਮੈਂ ਕਿਹਾ ਵੀ ਬਾਬਾ ਜੀ ਮੇਰੇ ਉਸਤਾਦ kuldeep manak ਸਾਹਿਬ ਆ। ਤੈਨੂੰ ਕਹਿੰਦਾ ਕਿਸੇ ਉਸਤਾਦ ਨੇ ਦੱਸਿਆ ਨਹੀਂ ਸਟੇਜ ਤੇ ਜੁੱਤੀ ਪਾ ਕੇ ਨਹੀਂ ਚੜੀਦਾ? ਮੈਂ ਹਿਸਾਬ ਲਾ ਲਿਆ ਉਹਦਾ ਵੀ ਲੱਖ ਦਾ ਤਾਂ ਪੀਰ ਦੀ ਜਗ੍ਹਾ ਸੀ, ਉਹ ਨੀਵੀਂ ਤੇ ਬਾਬਾ ਬੈਂਚ ਡਾਹ ਕੇ ਬੈਠਾ ਵੱਡਾ। ਤੇ ਮੈਂ ਕਿਹਾ ਵੀ ਤੈਨੂੰ ਕੋਈ ਗੁਰੂ ਪੀਰ ਨੇ ਨਹੀਂ ਦੱਸਿਆ? ਮੈਂ ਕਿਹਾ ਤੂੰ, ਮੈਂ ਕਿਹਾ ਲੱਖ ਦਾ ਤਾਂ ਪੀਰ ਤੋਂ ਵੀ ਉੱਚਾ ਹੋ ਕੇ ਬੈਠਾ। ਚੁੱਪ ਕਰਕੇ ਪੰਡਾਲ 'ਚ ਚਲ ਗਿਆ ਉੱਠ ਕੇ। ਇੱਕ ਪ੍ਰੋਗਰਾਮ ਤੇ ਗਏ ਤੇ ਪ੍ਰੋਗਰਾਮ 12 ਵਜੇ ਦਾ ਦਿਨ ਦਾ ਟਾਈਮ, ਹੁਸ਼ਿਆਰਪੁਰ ਵਾਲੀ ਸਾਈਡ ਦੇ ਉੱਤੇ, ਦਿਨ ਦਾ 12 ਵਜੇ ਦਾ ਟਾਈਮ, ਮੀਂਹ ਇੰਨਾ ਪੈ ਗਿਆ ਜਿੱਥੇ ਅਖਾੜਾ ਲੱਗਣਾ ਸੀ ਉੱਥੇ 2-2 ਫੁੱਟ ਪਾਣੀ ਚੜ ਗਿਆ।
ਅੱਛਾ ਜੀ।
ਉੱਥੇ ਪਾਣੀ ਚੜ ਗਿਆ।
ਹਾਂ
ਉਹ ਕਹਿੰਦੇ ਯਾਰ ਮੀਤ ਭਾਜੀ ਯਾਰ ਸਾਡੇ ਬਜ਼ੁਰਗਾਂ ਦੀ, ਮਾਤਾਵਾਂ ਦੀ, ਭੈਣਾਂ ਦੀ ਬੜੀ ਤਮੰਨਾ ਤੁਹਾਨੂੰ ਸੁਣਨ ਦੀ, ਯਾਰ ਅਸੀਂ ਇੱਥੋਂ ਚੱਕ ਕੇ ਕਿਤੇ ਅਖਾੜਾ ਹੋਰ ਸੈੱਟ ਕਰਦੇ ਹਾਂ, ਯਾਰ ਤੁਸੀਂ ਸਬਰ ਕਰ ਲਓਗੇ? ਮੈਂ ਕਿਹਾ ਵੀ ਇੱਕ ਤਾਸ਼ ਸਾਡੇ ਕੋਲ ਹੈਗੀ, ਇੱਕ ਤਾਸ਼ ਚਾਹੀਦੀ ਸਾਨੂੰ, ਜਦੋਂ ਮਰਜ਼ੀ ਲਾ ਲਿਓ, ਜੇ ਤੁਹਾਡੇ ਆਏ ਤੁਹਾਡੇ ਹੀ ਗਾ ਕੇ ਜਾਵਾਂਗੇ।
ਹਾਂ। ਹੂੰ।
ਲਓ ਜੀ ਉਹਨਾਂ ਨੇ ਇੱਕ ਤਾਸ਼ ਦੇ ਦਿੱਤੀ, ਅਸੀਂ ਮੋਟਰ 'ਤੇ ਚਲ ਗਏ, ਅਸੀਂ ਤਾਸ਼ ਖੇਡੀ ਗਏ ਮਜ਼ੇ ਨਾਲ ਬੈਠੇ। ਤੇ ਯਕੀਨ ਕਰਿਓ 12 ਘੰਟੇ ਵੇਟ ਕੀਤੀ, ਕੋਈ ਮੈਨੂੰ ਨਹੀਂ ਲੱਗਦਾ ਆਰਟਿਸਟ ਇੰਨਾ ਚਿਰ ਵੇਟ ਕਰੂਗਾ।
12 ਘੰਟੇ।
ਰਾਤ ਦੇ 12 ਵਜੇ ਪ੍ਰੋਗਰਾਮ ਸਟਾਰਟ ਹੋਇਆ ਜੀ, ਜੰਜ ਘਰ 'ਚ ਚੱਕ ਕੇ ਸਟੇਜ ਲੈ ਗਏ ਉਹ। ਮੈਂ ਸੁੱਚਾ ਸੂਰਮਾ ਗਾ ਰਿਹਾ ਮਾਣਕ ਸਾਹਿਬ ਦਾ, ਸੁੱਚਾ ਰਫਲ ਦੁਨਾਲੀ ਫੜ ਕੇ ਭਾਬੀ ਵੱਲ ਨੂੰ ਸਿੱਧੀ ਕਰਕੇ। ਹੁਣ ਦੇਖੋ 12 ਘੰਟੇ ਵੇਟ ਕੀਤੀ, ਕੱਲੀ ਤਾਸ਼ ਨਾਲ ਤਾਂ ਨਿਕਲਣੇ ਹੀ, ਮਾੜਾ ਮੋਟਾ ਲੀਕੁਇਡ ਵੀ ਲੈ ਲਿਆ, ਦੇਵ ਸਾਹਿਬ ਨਾਲ ਵੀ ਸਾਂਝਾ ਕਰ ਲਈਦਾ ਸੀ ਪਿਆਲਾ ਲੈ ਲਿਆ।
ਜੀ।
ਤੇ ਸੁੱਚਾ ਸੂਰਮਾ ਗਾ ਰਿਹਾ ਤੇ ਬਾਬਾ ਉੱਠ ਕੇ ਕਹਿੰਦਾ, ਓਏ ਇੱਥੇ ਗੰਦਾ ਗਾਣਾ ਨਹੀਂ ਮੈਂ ਗਾਉਣ ਦੇਣਾ।
ਹਾਂ।
ਮੈਂ ਗੱਲ ਸੁਣ, ਵਿੱਚ ਵੀ ਮਾਣਕ ਸਾਹਿਬ ਆ ਗਏ। ਮੈਂ ਕਿਹਾ ਗੱਲ ਸੁਣ ਬਾਬਾ, ਮੈਂ ਕਿਹਾ ਵੀ ਤੈਨੂੰ ਬਾਬਾ ਕਿਹਨੇ ਬਣਾਇਆ, ਤੈਨੂੰ ਪਤਾ ਨਹੀਂ ਸੁੱਚਾ ਸੂਰਮਾ ਹੋਇਆ? ਮੈਂ ਕਿਹਾ ਉਹਨੇ ਬਲਵੀਰੋ ਭਾਬੀ ਦਾ ਮਾਰ ਦਿੱਤੀ ਸੀ, ਉਹ ਮੈਲੀ ਅੱਖ ਰੱਖਦਾ ਸੀ। ਮੈਂ ਕਿਹਾ ਘੂਕਰ, ਮੈਂ ਕਿਹਾ ਇਹਦਾ ਸੂਰਮੇ ਦੀ ਗੱਲ ਆ, ਤੂੰ ਕਹਿੰਦਾ ਗੰਦਾ ਗਾਣਾ।
ਹਾਂ।
ਮੈਨੂੰ ਕਮੇਟੀ ਵਾਲੇ ਕਹਿੰਦੇ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ। ਮੈਂ ਕਿਹਾ ਲੈ ਵੀ ਖਰੇ ਨਾ ਮੇਰੇ ਨਾਲ ਫਸਾਦ ਪੈਣ ਲੱਗਾ।
ਹਾਂ।
ਉਹਨਾਂ ਕੀ ਕੀਤਾ, ਬਾਬੇ ਨੂੰ ਚੌਂ ਜਣਿਆਂ ਨੇ ਚੱਕਿਆ, ਪੰਡਾਲ ਤੋਂ ਬਾਹਰ ਛੱਡੇ। ਮੈਂ ਕਿਹਾ ਇਹ ਕੀ ਸੀ? ਐ ਮੈਂ ਕਹਿੰਦਾ ਤੀਏ ਪਿੰਡੋਂ ਆ ਕੇ ਬੋਲਦਾ ਸੀ, ਤੀਏ ਪਿੰਡੋਂ ਕਹਿੰਦਾ ਆ ਗਿਆ, ਮੈਂ ਬੋਲਣ ਡਿਆ। ਕਹਿੰਦਾ 12 ਘੰਟੇ ਦਾ ਬੰਦਾ ਬਿਠਾਇਆ ਹੋਇਆ ਯਾਰ ਅਸੀਂ।
ਹਾਂ, ਤੁਸੀਂ ਸਹੀ ਗੱਲ ਹੈ,
ਕਹਿੰਦੇ ਯਾਰ ਸਬਰ ਕਰ, ਕਹਿੰਦਾ ਅਗਲਾ ਚੱਲ ਜਾਂਦਾ, ਪੈਸੇ ਲਏ ਹੋਏ ਸੀ, ਸਾਰਾ ਕੁਝ ਕੀਤਾ ਹੋਇਆ ਸੀ, ਕਹਿੰਦਾ ਭੱਜ ਜਾਂਦਾ ਗਾਉਣ ਵਾਲਾ।
ਸਹੀ ਗੱਲ ਹੈ। ਤੇ ਇੱਕ ਇੰਗਲੈਂਡ ਦਾ ਤੁਸੀਂ ਕਹਿ ਰਹੇ ਸੀ ਰਾਹੁਲ ਲਹਿਰੀ ਭਾਜੀ ਦੇ ਨਾਲ, ਹੈ ਨਾ?
ਇੰਗਲੈਂਡ ਦਾ ਜੀ।